ਗੁਰੂ ਨਾਨਕ ਮਹਾਰਾਜ ਜਦੋਂ ਉਦਾਸੀਆਂ ਆਰੰਭ ਕਰਦੇ ਨੇ, ਪਹਿਲੀ ਉਦਾਸੀ ਦੇ ਵਿੱਚ ਜਦੋਂ ਜਾਂਦੇ ਨੇ ਨਾ, ਤੇ ਤੁਰਦਿਆਂ ਹੋਇਆਂ ਉਦਾਸੀਆਂ ਤੇ ਕੁਰੂਖੇਤਰ ਤੋਂ ਬਾਅਦ ਜਦੋਂ ਹਰਿਦੁਆਰ ਪਹੁੰਚਦੇ ਨੇ, ਉੱਥੇ ਸਤਿਗੁਰੂ ਆਪਣਾ ਟਿਕਾਣਾ ਕਰਦੇ ਨੇ। ਤੇ ਟਿਕਾਣਾ ਕੀਤਾ ਕਿੱਥੇ? ਜਿੱਥੇ ਨਾਲ ਇੱਕ ਪੰਡਿਤ ਜੀ ਰਹਿੰਦੇ ਨੇ, ਬੜੀ ਸੁੱਚਤਾ ਰੱਖਣ ਵਾਲੇ, ਇਬਾਦਤ ਕਰਨ ਵਾਲਾ ਵੀ ਕਹਿ ਲਈਏ। ਇੱਕ ਸਾਧ ਜੀ ਰਹਿੰਦੇ ਨੇ, ਇੱਕ ਸਾਧ ਦੇ ਕੋਲ ਵੈਸ਼ਨੋ ਸਾਧ ਹੈ, ਉਸ ਕੋਲ ਨਾਲ ਆਪਣਾ ਟਿਕਾਣਾ ਕਰ ਲਿਆ। ਸਵੇਰ ਹੋਈ, ਪੰਡਿਤ ਜੀ ਉੱਠੇ, ਇਸ਼ਨਾਨ ਕੀਤਾ, ਗਾਂ ਦਾ ਗੋਹਾ ਲੈ ਕੇ ਆਂਦਾ, ਚੌਕਾ ਫੇਰਿਆ, ਲੱਕੜਾਂ ਲੈ ਕੇ ਆਏ, ਉਹਨਾਂ ਨੂੰ ਧੋਇਆ, ਫਿਰ ਸੁਖਾਇਆ ਉਹਨਾਂ ਨੂੰ, ਚੁੱਲ੍ਹਾ ਤਿਆਰ ਕੀਤਾ, ਰਸਦ ਇਕੱਠੀ ਕੀਤੀ, ਅੱਗ ਬਾਲੀ ਤੇ ਲੰਗਰ ਪਕਾਉਣ ਦੀ ਤਿਆਰੀ ਕਰ ਲਈ। ਜੋ ਸਾਰੀਆਂ ਤਿਆਰੀਆਂ ਹੋ ਗਈਆਂ, ਉਧਰੋਂ ਗੁਰੂ ਨਾਨਕ ਪਾਤਸ਼ਾਹ ਨੂੰ ਭਾਈ ਮਰਦਾਨਾ ਜੀ ਕਹਿੰਦੇ, ਸਤਿਗੁਰੂ ਆਪਾਂ ਵੀ ਕੋਈ ਤਿਆਰੀ ਕਰੀਏ? ਕਹਿੰਦੇ ਆਪਾਂ ਵੀ ਤਿਆਰੀ ਕਰ ਲੈਂਦੇ, ਇੱਕ ਕੰਮ ਕਰ, ਰਾਸ਼ਨ ਆਪਣੇ ਕੋਲ ਹੈਗਾ, ਅੱਗ ਲਿਆ, ਅੱਗ ਦੀ ਵੀ ਲੋੜ ਹੋਏਗੀ ਰਾਸ਼ਨ ਪਕਾਉਣ ਲਈ। ਦੇਖ ਸਾਹਮਣੇ ਨਾਲ ਦੇ ਗੁਆਂਢ ਦੇ ਵਿੱਚ ਵੈਸ਼ਨੋ ਸਾਧ ਨੇ ਅੱਗ ਬਾਲੀ ਹੋਈ ਹੈ, ਇਸ ਕੋਲੋਂ ਅੱਗ ਲਿਆ, ਇੱਕ ਲੱਕੜ ਲਿਆ ਅੱਗ ਦੀ, ਚੁਆਤੀ ਜਿਹਨੂੰ ਆਖਦੇ ਆ, ਉਹ ਲਿਆ ਤੇ ਆਪਾਂ ਵੀ ਪ੍ਰਸ਼ਾਦਾ ਤਿਆਰ ਕਰਦੇ ਹਾਂ, ਪ੍ਰਸ਼ਾਦਾ ਛਕਦੇ ਹਾਂ। ਹੁਣ ਭਾਈ ਮਰਦਾਨਾ ਜੀ ਗਏ ਤੇ ਜਾ ਕੇ ਵੈਸ਼ਨੋ ਸਾਧ ਨੂੰ ਕਹਿੰਦੇ, ਪੰਡਿਤ ਜੀ, ਸਾਧ ਜੀ, ਕਿਰਪਾ ਕਰੋ, ਅਸੀਂ ਵੀ ਪ੍ਰਸ਼ਾਦਾ ਪਕਾਉਣਾ ਹੈ, ਤੁਹਾਡੇ ਚੁੱਲ੍ਹੇ ਵਿੱਚ ਅੱਗ ਹੈਗੀ, ਇੱਕ ਚੁਆਤੀ, ਇੱਕ ਬਲਦੀ ਹੋਈ ਲੱਕੜ ਜਾਂ ਥੋੜ੍ਹੀ ਜਿਹੀ ਕਹਿ ਲਈਏ ਅੱਗ ਸਾਨੂੰ ਦੇ ਦਿਓ, ਅਸੀਂ ਪ੍ਰਸ਼ਾਦਾ ਤਿਆਰ ਕਰ ਲਈਏ। ਵੈਸ਼ਨੋ ਸਾਧ ਨੇ ਜਿਸ ਵੇਲੇ ਵੇਖਿਆ ਭਾਈ ਮਰਦਾਨਾ ਮਰਾਸੀ, ਨੀਵੀਂ ਜਾਤ ਅਖਵਾਉਣ ਵਾਲਾ, ਤੇ ਉਸ ਦਾ ਪਰਛਾਵਾਂ ਮੇਰੇ ਚੌਕੇ ਤੇ ਪੈ ਗਿਆ, ਬੜਾ ਔਖਾ ਹੋਇਆ। ਗੁੱਸੇ ਵਿੱਚ ਕਹਿੰਦਾ, ਮੈਂ ਦੇਣਾ ਤੈਨੂੰ ਅੱਗ, ਰੁਕ ਜਾ। ਤੇ ਬਲਦੀ ਹੋਈ ਅੱਗ ਕੱਢੀ ਤੇ ਦੇਣ ਦੀ ਥਾਂ ਤੇ ਮਾਰਨ ਲੱਗ ਪਿਆ। ਜਿਉਂ ਮਾਰਨ ਨੂੰ ਅੱਗ ਦੀ ਚੁਆਤੀ ਲੱਕੜ ਚੱਕੀ ਨਾ, ਤੇ ਭਾਈ ਮਰਦਾਨਾ ਭੱਜ ਪਏ ਵੀ ਅੱਗ ਦੇਣ ਵਾਲਾ ਨਹੀਂ, ਇਹ ਤਾਂ ਮਾਰਨ ਵਾਲਾ ਹੈ। ਜਦੋਂ ਭੱਜੇ ਤੇ ਜਾ ਕੇ ਤੇ ਓਟ ਕਿੱਥੇ ਲਈ? ਗੁਰੂ ਨਾਨਕ ਪਾਤਸ਼ਾਹ ਦੀ। ਸਤਿਗੁਰ ਕਿੱਥੇ ਫਸਾਤਾ ਮੈਨੂੰ, ਉਹ ਤਾਂ ਮੈਨੂੰ ਮਾਰਨ ਆ ਰਿਹਾ ਹੈ ਜਿਹਦੇ ਕੋਲ ਅੱਗ ਲੈਣ ਭੇਜਿਆ। ਭਾਈ ਮਰਦਾਨਾ ਦੀ ਓਟ ਲੈ ਲਈ ਸਤਿਗੁਰੂ ਦੀ ਤੇ ਪਿੱਛੋਂ ਭੱਜਦੇ ਆਏ ਪੰਡਿਤ ਜੀ, ਵੈਸ਼ਨੋ ਸਾਧ ਜੀ।
ਤੇ ਸਤਿਗੁਰ ਕਹਿੰਦੇ, ਕੀ ਹੋਇਆ ਸਾਧ ਜੀ, ਕਿਉਂ ਬੜੇ ਔਖੇ ਹੋ ਰਹੇ ਹੋ? ਕਹਿੰਦੇ, ਅਸੀਂ ਤਾਂ ਆਪਣੇ ਸੇਵਕ ਨੂੰ ਭੇਜਿਆ ਸੀ ਅੱਗ ਲੈਣ ਲਈ, ਤੁਸੀਂ ਉਹਨੂੰ ਹੀ ਅੱਗ ਦੇ ਦੇਣੀ ਸੀ, ਤੁਸੀਂ ਆਪ ਮਿਹਨਤ ਕੀਤੀ, ਆਪ ਅੱਗ ਲੈ ਕੇ ਆਏ ਹੋ ਸਾਡੇ ਲਈ, ਧੰਨਵਾਦ ਤੁਹਾਡਾ। ਕਹਿੰਦੇ, ਮੈਂ ਅੱਗ ਦੇਣ ਨਹੀਂ ਆਇਆ। ਕਹਿੰਦੇ ਫਿਰ? ਕਹਿੰਦੇ, ਮੈਂ ਤਾਂ ਅੱਗ ਲਾਉਣ ਆਇਆ। ਕਹਿੰਦੇ, ਅੱਗ ਲਾਉਣ ਆਇਆ? ਕਹਿੰਦੇ, ਹਾਂ, ਉਸ ਮਰਾਸੀ ਨੂੰ ਮੈਂ ਅੱਗ ਲਾਣੀ ਹੈ, ਉਹਨੂੰ ਸਾੜ ਦੇਣਾ ਹੈ। ਕਹਿੰਦੇ, ਕੀ ਹੋਇਆ, ਕੋਈ ਮਾੜਾ ਬੋਲਿਆ? ਕਹਿੰਦੇ, ਮਾੜਾ ਕੀ ਬੋਲਣਾ, ਮੇਰਾ ਸਵੇਰ ਦਾ ਉੱਠਿਆ 4 ਵਜੇ ਤੋਂ ਮੈਂ ਇਸ਼ਨਾਨ ਕੀਤਾ, ਚੌਕਾ ਫੇਰਿਆ, ਬੜੀ ਮਿਹਨਤ ਕੀਤੀ, ਹੁਣ ਪ੍ਰਸ਼ਾਦਾ ਪਕਾਉਣ ਲੱਗਿਆ, ਉਹ ਮਰਾਸੀ ਦਾ ਪਰਛਾਵਾਂ ਪੈ ਗਿਆ ਮੇਰੇ ਚੁੱਲ੍ਹੇ ਤੇ, ਮੇਰੇ ਚੌਕੇ ਤੇ, ਸਭ ਕੁਝ ਭ੍ਰਸ਼ਟ ਗਿਆ ਮੇਰਾ, ਮੇਰੀ ਕੀਤੀ ਕਰਾਈ ਮਿਹਨਤ ਖਰਾਬ ਕਰ ਦਿੱਤੀ ਹੈ, ਮੈਂ ਅੱਗ ਲਾਣੀ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਪੰਡਿਤ ਜੀ ਕਿਉਂ ਔਖੇ ਹੁੰਦੇ ਹੋ? ਬਾਹਰਲੀ ਪਵਿੱਤਰਤਾ ਕਰ ਰਹੇ ਹੋ, ਅੰਦਰ ਤਾਂ ਤੁਹਾਡੇ ਮਲੀਨਤਾ ਭਰੀ ਪਈ ਹੈ। ਕਹਿੰਦੇ, ਮੇਰੇ ਅੰਦਰ ਕਿਹੜੀ ਮਲੀਨਤਾ? ਉੱਚੀਆਂ ਉੱਚੀਆਂ ਗੱਲਾਂ ਹੋਣ ਲੱਗ ਪਈਆਂ ਅੰਦਰ। ਗੁੱਸੇ ਦੇ ਵਿੱਚ ਵੈਸ਼ਨੋ ਸਾਧ, ਲੋਕੀ ਇਕੱਠੇ ਹੋ ਗਏ ਵੀ ਕੀ ਹੋਇਆ, ਕਿਹੜਾ ਕਲੇਸ਼ ਪੈ ਗਿਆ? ਜਿਵੇਂ ਰਾਤ ਦੇ ਵਿੱਚ ਦੋ ਬੰਦੇ ਲੜ ਪੈਣ ਨਾ ਤੇ ਪਬਲਿਕ ਇਕੱਠੀ ਹੋ ਜਾਂਦੀ ਹੈ ਨਾ, ਕੀ ਹੋਇਆ ਜੀ? ਇਕੱਠੇ ਹੋ ਗਏ। ਗੁਰੂ ਨਾਨਕ ਪਾਤਸ਼ਾਹ ਨੇ ਵੇਖਿਆ ਵੀ ਸੰਗਤ ਵੀ ਇਕੱਠੀ ਹੋ ਗਈ ਹੈ, ਲੋਕੀ ਇਕੱਠੇ ਹੋ ਗਏ ਨੇ, ਵੈਸ਼ਨੋ ਸਾਧ ਵੀ ਹੁਣ ਲੋਹਾ ਲਾਖਾ ਹੋਇਆ ਪਏ, ਹੁਣ ਗੱਲ ਕਰੀਏ, ਮਾਰੀਏ ਹਥੌੜਾ ਤੇ ਕਰੀਏ ਸਿੱਧਾ ਇਹਨੂੰ। ਸਤਿਗੁਰ ਪਾਤਸ਼ਾਹ ਕਹਿੰਦੇ, ਪੰਡਿਤ ਜੀ, ਵੈਸ਼ਨੋ ਸਾਧ ਜੀ, ਬਾਹਰਲੇ ਚੌਕੇ ਫੇਰਨ ਦਾ ਕੀ ਲਾਭ ਜੇ ਅੰਦਰ ਚਾਰ ਚਾਰ ਵਿਕਾਰ ਲੈ ਕੇ ਬੈਠੇ ਹੋਈਏ। ਕਹਿੰਦੇ, ਮੇਰੇ ਅੰਦਰ ਕਿਹੜੇ ਵਿਕਾਰ ਨੇ? ਕਹਿੰਦੇ, ਇਕੱਲੇ ਵਿਕਾਰ ਨਹੀਂ, ਚਾਰ ਚਾਰ ਮਾੜੇ ਨੀਵੀਂ ਜਾਤ ਦੇ ਬਿਠਾ ਕੇ ਰੱਖੇ ਨੇ ਤੁਸੀਂ ਆਪਣੇ ਅੰਦਰ, ਤੇ ਸਾਡੇ ਇੱਕ ਮਰਾਸੀ ਦੀ ਗੱਲ ਕਰਦੇ ਹੋ ਤੁਸੀਂ, ਇਹ ਤਾਂ ਸਾਡਾ ਭਾਈ ਹੈ। ਕਹਿੰਦੇ, ਮੇਰੇ ਅੰਦਰ ਕਿਹੜੀਆਂ ਚਾਰ ਮਾੜੀਆਂ ਚੀਜ਼ਾਂ ਬੈਠੀਆਂ ਨੇ ਦੱਸੋ? ਕਹਿੰਦੇ, ਪਹਿਲੀ ਗੱਲ, ਤੇਰੇ ਕੋਲ ਅੰਦਰ ਡੁੰਮਣੀ ਬੈਠੀ ਹੈ ਨੀਵੀਂ ਜਾਤ ਦੀ। ਉਹ ਡੁੰਮਣੀ ਕੀ ਹੈ? ਤੇਰੀ ਭੈੜੀ ਮੱਤ। ਇੱਕ ਤੇਰੇ ਕੋਲ ਕਸਾਇਣ ਬੈਠੀ ਹੋਈ ਹੈ। ਉਹ ਕਸਾਇਣ ਕਿਹੜੀ ਹੈ? ਕਿ ਦੂਜਿਆਂ ਤੇ ਤਰਸ ਨਾ ਕਰਨਾ, ਦਇਆ ਨਾ ਕਰਨੀ। ਤੇਰੇ ਅੰਦਰ ਚੂਹੜੀ ਬੈਠੀ ਹੋਈ ਹੈ। ਉਹ ਚੂਹੜੀ ਕਿਹੜੀ ਹੈ? ਦੂਜਿਆਂ ਦੀ ਨਿੰਦਾ ਕਰਨਾ, ਦੂਜਿਆਂ ਦੇ ਲਈ ਮਾੜਾ ਬੋਲਣਾ।
ਚੌਥਾ ਤੇਰੇ ਅੰਦਰ ਬੈਠਾ ਹੋਇਆ ਚੰਡਾਲ। ਉਹ ਚੰਡਾਲ ਕਿਹੜਾ ਹੈ? ਉਹ ਚੰਡਾਲ ਹੈ ਕ੍ਰੋਧ, ਜਿਸ ਕ੍ਰੋਧ ਵਸ ਆ ਕੇ ਭਾਈ ਮਰਦਾਨੇ ਨੂੰ ਸਾੜਨ ਤੁਰਿਆ ਹੈ। ਕਹਿੰਦੇ ਚਾਰ ਚਾਰ ਤੇਰੇ ਅੰਦਰ ਬੈਠੇ ਨੇ ਕਿ ਕੁਬੁੱਧ ਡੁੰਮਣੀ ਕੁਦਇਆ ਕਸਾਇਣ, ਪਰ ਨਿੰਦਾ ਘਟ ਚੂਹੜੀ, ਅੰਤਰ ਕ੍ਰੋਧ ਚੰਡਾਲ। ਸਤਿਗੁਰ ਕਹਿੰਦੇ ਕਾਰਈ ਕੱਢੀ ਕਿਆ ਥੀਐ ਜਾਂ ਚਾਰੇ ਬੈਠੀਆਂ ਨਾਲ। ਕਹਿੰਦੇ ਚਾਰ ਚਾਰ ਨੀਵੀਂ ਜਾਤ ਦੇ ਤੇਰੇ ਆਪਣੇ ਨਾਲ ਬੈਠੇ ਨੇ, ਤੇਰੇ ਵਿੱਚ ਬੈਠੇ ਨੇ। ਵੀ ਬਾਹਰਲੇ ਤੌਰ ਤੇ ਚੋਕਾ ਫੇਰਨਾ, ਬਾਹਰ ਦੇ ਤੌਰ ਤੇ ਕਾਰਾਂ ਕੱਢਣ ਦਾ ਕੀ ਲਾਭ? ਬਾਹਰਲੇ ਤੌਰ ਤੇ ਕਾਰਾ ਕੱਢਣ ਨਾਲ, ਲਕੀਰਾਂ ਖਿੱਚਣ ਨਾਲ ਚੋਕਾ ਨਹੀਂ ਸਾਫ਼ ਹੋਏਗਾ। ਇਹ ਚੋਕਾ ਤਾਂ ਸਾਫ਼ ਹੋਏਗਾ ਜਿਸ ਦਿਨ ਆਪਣੇ ਅੰਦਰ ਨੂੰ ਸਾਫ਼ ਕਰ ਲਏਗਾ।